ਹਾਂਜੀ ਦੋਸਤੋ, ਅੱਜ ਪੰਜਾਬ ਦੇ ਵਿੱਚ ਹਿੰਦੁਸਤਾਨ ਦੇ ਤਖਤ ਤੇ ਬੈਠਣ ਵਾਲੇ ਬਾਦਸ਼ਾਹ ਅਕਬਰ ਜੀ ਦੀ ਜਿੱਥੇ ਤਾਜਪੋਸ਼ੀ ਹੋਈ ਆ, ਉਹ ਜਗ੍ਹਾ ਨੂੰ ਵੇਖਣ ਦਾ ਸਬੱਬ ਬਣਿਆ। ਹਮਾਯੂੰ ਦੀ ਮੌਤ ਤੋਂ ਬਾਅਦ ਜਦੋਂ ਖਬਰ ਮਿਲਦੀ ਆ, ਬਹਿਰਾਮ ਖਾਨ ਉਸ ਟਾਈਮ ਤੇ ਹਿੰਦੁਸਤਾਨ ਦਾ ਜਿਹੜਾ ਰਾਜਾ ਅਕਬਰ ਨੂੰ ਘੋਸ਼ਿਤ ਕਰ ਦਿੰਦੇ ਨੇ। ਇਹ ਕਲਾਨੌਰ ਪੰਜਾਬ ਦੇ ਵਿੱਚ ਆ, ਗੁਰਦਾਸਪੁਰ ਤੋਂ ਕਰੀਬ ਬਾਈ ਕਿਲੋਮੀਟਰ ਦੂਰ ਆ। ਉਹਨਾਂ ਦੀ ਮੌਤ ਦੀ ਖਬਰ ਸੁਣਨ ਤੋਂ ਬਾਅਦ ਉਸ ਟਾਈਮ ਜਿਹੜੀ ਅਕਬਰ ਦੀ ਉਮਰ ਆ ਚੌਦਾਂ ਸਾਲ ਤਿੰਨ ਮਹੀਨਿਆਂ ਦੀ ਹੁੰਦੀ ਆ। ਆਹ ਜਿਹੜਾ ਚਬੂਤਰਾ ਤੁਸੀਂ ਵੇਖ ਰਹੇ ਹੋ, ਇਸ ਤੇ ਬਿਠਾ ਕੇ ਹਿੰਦੁਸਤਾਨ ਦੇ ਬਾਦਸ਼ਾਹ ਅਕਬਰ ਦੀ ਜਿਹੜੀ ਆ ਤਾਜਪੋਸ਼ੀ ਕੀਤੀ ਗਈ ਆ। ਇੱਥੋਂ ਜਿਹੜੀਆਂ ਆ ਪਾਣੀ ਦਾ ਜਿਹੜਾ ਕੁੰਡ ਬਣਿਆ ਵਿਆ, ਇਹ ਆ ਚਾਰ ਪੁਆਇੰਟ ਦੋ ਵਰਗ ਮੀਟਰ ਅਤੇ ਚੌਦਾਂ ਮੀਟਰ ਡੂੰਘਾ ਪਾਣੀ ਹੈ ਇਹਦੇ ਵਿੱਚ। ਇਹ ਚਾਰੇ ਪਾਸੇ ਇੱਥੋਂ ਕੁਦਰਤੀ ਤੌਰ ਤੇ ਨਿਕਲ ਕੇ ਪਾਣੀ ਚਾਰੇ ਪਾਸੇ ਢਲਦਾ ਸੀ। ਆਹ ਸਾਹਮਣੇ ਚਬੂਤਰੇ ਤੇ ਬਿਠਾ ਕੇ ਜਿਹੜੀ ਹਿੰਦੁਸਤਾਨ ਦੇ ਬਾਦਸ਼ਾਹ ਅਕਬਰ ਦੀ ਤਾਜਪੋਸ਼ੀ ਕੀਤੀ ਗਈ ਆ, ਜਿਹਨੇ ਦੀਨੇ ਇਲਾਹੀ ਧਰਮ ਚਲਾਇਆ, ਸਤੀ ਪ੍ਰਥਾ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਦਾਸ ਪ੍ਰਥਾ ਖਤਮ ਕੀਤੀ। ਔਰ ਇਹਨਾਂ ਦਾ ਜਿਹੜਾ ਜਨਮ ਆ ਉਹ ਪੰਦਰਾਂ ਅਕਤੂਬਰ ਪੰਦਰਾਂ ਸੌ ਬਿਆਲੀ ਈਸਵੀ ਦੇ ਵਿੱਚ ਹੁੰਦਾ, ਅਮਰਕੋਟ ਸਿੰਧ ਦੇ ਇਲਾਕੇ ਪਾਕਿਸਤਾਨ ਦੇ ਵਿੱਚ। ਇਹਨਾਂ ਦਾ ਪੂਰਾ ਨਾਮ ਜਲਾਲੂਦੀਨ ਮੁਹੰਮਦ ਅਕਬਰ ਸੀ। ਔਰ ਪੰਦਰਾਂ ਚਾਰ ਉੱਨੀ ਸੌ ਵੀਹ ਨੂੰ ਇਹ ਰਾਸ਼ਟਰੀ ਸਮਾਰਕ ਜਿਹੜੀ ਆ ਉਹ ਘੋਸ਼ਿਤ ਕੀਤੀ ਗਿਆ ਸਰਕਾਰ ਵੱਲੋਂ।
ਸਾਡਾ ਵੱਡਾ ਭਰਾ ਜਿਨ੍ਹਾਂ ਨੇ ਸਾਨੂੰ ਗੱਡੀ ਤੇ ਲੈ ਕੇ ਗਏ ਇੱਕ ਯਾਦਗਾਰੀ ਫੋਟੋ ਦੇ ਨਾਲ।
ਜਾਣਕਾਰੀ ਚੰਗੀ ਲੱਗੇ ਸ਼ੇਅਰ।
Thank you, ਮਿਹਰਬਾਨੀ।